ਸਤਿ ਸ਼੍ਰੀ ਅਕਾਲ, ਮੈਂ dharamchander, ਖਬਰਾਂ ਦੇ ਆਰ ਪਾਰ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਖਬਰ ਦੀ ਜੋ ਬਠਿੰਡਾ ਦੇ ਨਾਲ ਜੁੜੀ ਹੋਈ ਹੈ। ਖਬਰ ਹੈ ਮੁਲਤਾਨੀਆਂ ਪੁਲ ਦੇ ਨਵ ਨਿਰਮਾਣ ਨਾਲ ਜੁੜੀ ਹੋਈ। ਬਠਿੰਡਾ ਦਾ ਮੁਲਤਾਨੀਆਂ ਪੁਲ ਜਿਹੜਾ ਨਵੇਂ ਰੂਪ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਪੁਲ ਦੀਆਂ ਕੀ ਖੂਬੀਆਂ ਨੇ, ਕੀ ਖਾਮੀਆਂ ਨੇ, ਇਸ ਦੀ ਪੜਚੋਲ ਕਰਦੇ ਹਾਂ ਖਬਰਾਂ ਦੇ ਆਰ ਪਾਰ ਵਿੱਚ। ਬਠਿੰਡਾ ਦਾ ਇਹ ਮੁਲਤਾਨੀਆਂ ਪੁਲ ਕਰੀਬ ਢਾਈ ਦਹਾਕੇ ਪਹਿਲਾਂ ਬਠਿੰਡਾ ਸ਼ਹਿਰ ਦੇ ਮੁੱਖ ਹਿੱਸੇ ਨੂੰ ਵੱਡੇ ਰੇਲਵੇ ਜੰਕਸ਼ਨ ਦੇ ਦੂਜੇ ਪਾਰ ਵਸੇ ਇਲਾਕੇ ਦੇ ਨਾਲ ਇਸੇ ਮੁਲਤਾਨੀਆਂ ਪੁਲ ਦੇ ਜ਼ਰੀਏ ਜੋੜਿਆ ਗਿਆ ਸੀ। ਪਰ ਪੱਚੀ ਸਾਲ ਦਾ ਸਮਾਂ ਬੀਤਣ ਤੇ ਆਪਣੀ ਮਿਆਦ ਪੁਗਾ ਦੇਣ ਤੋਂ ਬਾਅਦ ਇਹ ਪੁਲ ਸ਼ਹਿਰ ਵਾਸੀਆਂ ਦੇ ਲਈ ਜਰਜਰ ਹਾਲਤ ਕਰਕੇ ਖਤਰੇ ਦਾ ਰੂਪ ਲੈ ਚੁੱਕਾ ਸੀ। ਚੂਹਿਆਂ ਦੀਆਂ ਖੁੱਡਾਂ ਕਾਰਨ ਹਰ ਬਰਸਾਤ ਵਿੱਚ ਥਾਂ-ਥਾਂ ਤੋਂ ਧੱਸ ਜਾਣ ਕਰਕੇ ਬੁਰੀ ਤਰ੍ਹਾਂ ਖੋਖਲੇ ਹੋ ਚੁੱਕੇ ਇਸ ਪੁਲ ਤੋਂ ਡਰੇ ਲੋਕ ਮੰਗ ਕਰ ਰਹੇ ਸਨ ਕਿ ਇਸ ਪੁਲ ਨੂੰ ਢਾਹ ਕੇ ਇਸ ਦੀ ਥਾਂ ਨਵਾਂ ਪਿੱਲਰਾਂ ਵਾਲਾ ਪੁਲ ਬਣਾਇਆ ਜਾਵੇ। ਇਹ ਪੁਲ ਸ਼ਾਇਦ ਪਿਛਲੀਆਂ ਸਰਕਾਰਾਂ ਵੀ ਬਣਾ ਦਿੰਦੀਆਂ, ਪਰ ਮੁੱਖ ਭਾਗ ਨੂੰ ਲੈ ਕੇ ਰੇਲਵੇ ਦੀਆਂ ਮਨਜ਼ੂਰੀਆਂ ਕਰਕੇ ਕੰਮ ਲਟਕਦਾ ਰਿਹਾ। ਲੋਕਾਂ ਦੇ ਵਾਰ-ਵਾਰ ਮੰਗ ਕਰਨ ਤੇ ਆਖਿਰ ਢਾਈ ਕੁ ਸਾਲ ਪਹਿਲਾਂ ਇਸ ਪੁਲ ਦੇ ਮੁੱਖ ਭਾਗ ਨੂੰ ਉਸੇ ਤਰ੍ਹਾਂ ਰੱਖ ਕੇ ਦੋਵੇਂ ਪਾਸਿਓਂ ਨਵੇਂ ਸਿਰੇ ਤੋਂ ਬਣਾਉਣ ਦਾ ਕੰਮ ਸ਼ੁਰੂ ਹੋਇਆ। ਇਸ ਪੁਲ ਦਾ ਨਿਰਮਾਣ ਸ਼ੁਰੂ ਹੋਣ ਵੇਲੇ ਇਸ ਨੂੰ ਕੁਝ ਮਹੀਨਿਆਂ 'ਚ ਬਣਾ ਦੇਣ ਦੇ ਦਾਅਵੇ ਕੀਤੇ ਗਏ, ਕਿਉਂਕਿ ਕੰਮ ਆਮ ਜਿੰਨਾ ਨਹੀਂ ਸੀ, ਆਮ ਨਾਲੋਂ ਥੋੜ੍ਹਾ ਘੱਟ ਸੀ। ਮੁੱਖ ਭਾਗ ਨੂੰ ਉਸੇ ਤਰ੍ਹਾਂ ਰੱਖਿਆ ਜਾਣਾ ਸੀ, ਪਰ ਕੰਮ ਇੰਨਾ ਧੀਮੀ ਗਤੀ ਨਾਲ ਚੱਲਿਆ ਕਿ ਲੋਕ ਬੁਰੀ ਤਰ੍ਹਾਂ ਪਰੇਸ਼ਾਨ ਹੋ ਗਏ। ਸਭ ਤੋਂ ਵੱਧ ਪਰੇਸ਼ਾਨੀ ਤਾਂ ਲੋਕਾਂ ਨੂੰ ਪੁਰਾਣੇ ਪੁਲ ਦੀ ਮਿੱਟੀ ਤੋਂ ਹੋਈ, ਜੋ ਪੁਲ ਤੋੜੇ ਜਾਣ ਤੋਂ ਬਾਅਦ ਮਹੀਨਿਆਂ ਤੱਕ ਉੱਥੇ ਹੀ ਪਈ ਰਹੀ। ਲੋਕ ਹਾੜੇ ਕੱਢਦੇ ਰਹੇ ਕਿ ਕੋਈ ਤਾਂ ਉਹਨਾਂ ਦੀ ਸੁਣੋ, ਠੇਕੇਦਾਰ ਨੂੰ ਕਹੋ ਕਿ ਉਹ ਮਿੱਟੀ ਚੁੱਕਣ ਦਾ ਕੰਮ ਤੇਜ਼ ਕਰੇ, ਉਹਨਾਂ ਦਾ ਜੀਣਾ ਦੁੱਭਰ ਹੋਇਆ ਪਿਆ। ਪਰ ਸੁਣੀ ਕਿਸੇ ਨੇ ਨਹੀਂ। ਪੁਲ ਦਾ ਕੰਮ ਠੇਕੇਦਾਰ ਕੰਪਨੀ ਨੇ ਆਪਦੇ ਹਿਸਾਬ ਨਾਲ ਹੀ ਕੀਤਾ। ਹਾਂ, ਕੁਝ ਸਥਾਨਕ ਸਿਆਸਤਦਾਨ ਜ਼ਰੂਰ ਕੁਝ ਕੁ ਸਮੇਂ ਬਾਅਦ ਪੁਲ ਦੀ ਜਲਦੀ ਪੂਰਾ ਹੋਣ ਦਾ ਭਰੋਸਾ ਦੇ ਕੇ ਚਲੇ ਜਾਂਦੇ ਰਹੇ, ਕਦੇ ਜਨਵਰੀ ਵਿੱਚ ਤੇ ਕਦੇ ਜੁਲਾਈ ਵਿੱਚ। ਚਲੋ, ਆਖਿਰ ਇਹ ਮੁਲਤਾਨੀਆਂ ਪੁਲ ਹੁਣ ਲਗਭਗ ਪੂਰਾ ਹੋ ਰਿਹਾ ਹੈ। ਹੁਣ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਇਸੇ ਮਹੀਨੇ ਹੀ ਨਹੀਂ ਬਲਕਿ ਅਗਲੇ ਕੁਝ ਦਿਨਾਂ ਦੇ ਵਿੱਚ ਇਹ ਪੁਲ ਲੋਕਾਂ ਲਈ ਖੋਲ੍ਹ ਦਿੱਤਾ ਜਾਵੇਗਾ। ਇਸੇ ਦੇ ਚਲਦਿਆਂ ਨਿੱਤ ਮੀਡੀਆ ਅਤੇ ਸੋਸ਼ਲ ਮੀਡੀਆ ਵਿੱਚ ਇਹ ਖਬਰਾਂ ਆਉਣ ਲੱਗੀਆਂ ਹਨ ਕਿ ਮੁਲਤਾਨੀਆਂ ਪੁਲ ਜਲਦੀ ਸ਼ੁਰੂ ਹੋ ਰਿਹਾ ਹੈ। ਬਹੁਤੇ ਲੋਕਾਂ ਦੇ ਵਿੱਚ ਖੁਸ਼ੀ ਦਾ ਆਲਮ ਹੈ। ਇਧਰ ਸਿਆਸਤਦਾਨ ਵੀ ਕ੍ਰੈਡਿਟ ਲੈਣ ਲਈ ਬਿਆਨਬਾਜ਼ੀ ਸ਼ੁਰੂ ਕਰ ਚੁੱਕੇ ਹਨ। ਜਦੋਂ ਲੀਡਰ ਬਾਥਰੂਮਾਂ ਦੇ ਵੀ ਉਦਘਾਟਨ ਕਰਨ ਲੱਗ ਜਾਣ ਤਾਂ ਇਹ ਤਾਂ ਫੇਰ ਵੀ ਫਲਾਈਓਵਰ ਹੈ। ਲੀਡਰਾਂ ਨੂੰ ਕ੍ਰੈਡਿਟ ਲੈਣ ਦਾ ਚਾਅ ਤਾਂ ਹੁੰਦਾ ਹੀ ਹੈ, ਪੈਸਾ ਭਾਵੇਂ ਲੋਕਾਂ ਦਾ ਹੀ ਲੱਗਿਆ ਹੁੰਦਾ ਹੈ। ਚਲੋ, ਸਿਆਸੀ ਗੱਲਾਂ ਛੱਡੋ, ਮੁੱਦੇ ਤੇ ਆਉਂਦੇ ਹਾਂ। ਮੀਡੀਆ ਉੱਤੇ ਨਵੇਂ ਮੁਲਤਾਨੀਆਂ ਪੁਲ ਦੀਆਂ ਚੱਲਦੀਆਂ ਤਾਜ਼ਾ ਤਸਵੀਰਾਂ ਬਠਿੰਡਾ ਦੇ ਲੋਕਾਂ ਨੂੰ ਤਸੱਲੀ ਜ਼ਰੂਰ ਦਿੰਦੀਆਂ ਨੇ, ਖਾਸ ਕਰਕੇ ਸਿਰਕੀ ਬਾਜ਼ਾਰ ਇਲਾਕੇ ਦੇ ਦੁਕਾਨਦਾਰਾਂ ਨੂੰ।
ਜਿਨ੍ਹਾਂ ਦਾ ਵਪਾਰ ਬੀਤੇ ਢਾਈ ਵਰ੍ਹਿਆਂ ਤੋਂ ਠੱਪ ਹੋਇਆ ਪਿਆ ਸੀ। ਇਹਨਾਂ ਦਾ ਖੁਸ਼ ਹੋਣਾ ਸੁਭਾਵਿਕ ਹੈ, ਦੇਰ ਨਾਲ ਹੀ ਸਹੀ ਪੁਲ ਬਣ ਕੇ ਆਖਿਰ ਚੱਲਣ ਵਾਲਾ ਹੈ। ਪਰ ਅਫਸੋਸ ਕਿ ਇੱਥੇ ਦੇਰ ਆਇਦ ਦਰੁਸਤ ਆਇਦ ਦੀ ਕਹਾਵਤ ਵੀ ਨਹੀਂ ਢੁਕਦੀ, ਕਿਉਂਕਿ ਇਹ ਨਵਾਂ ਬਣਾਇਆ ਗਿਆ ਮੁਲਤਾਨੀਆਂ ਪੁਲ ਲੋਕਾਂ ਦੀ ਸਹੂਲਤ ਦੇ ਮੱਦੇਨਜ਼ਰ ਪੁਰਾਣੇ ਪੁਲ ਤੋਂ ਇੱਕੀ ਹੋਣ ਦੀ ਬਜਾਏ ਉੱਨੀ ਸਾਬਤ ਹੁੰਦਾ ਦਿਖ ਰਿਹਾ। ਇਸ ਨਵੇਂ ਬਣ ਰਹੇ ਮੁਲਤਾਨੀਆਂ ਪੁਲ ਵਿੱਚ ਤਿੰਨ ਵੱਡੀਆਂ ਖਾਮੀਆਂ ਚੱਲਣ ਤੋਂ ਪਹਿਲਾਂ ਹੀ ਦਿਖ ਰਹੀਆਂ ਨੇ, ਜੋ ਪੁਰਾਣੇ ਪੁਲ ਵਿੱਚ ਨਹੀਂ ਸਨ। ਇਹ ਹੈਰਾਨੀ ਵਾਲੀ ਗੱਲ ਵੀ ਹੈ। ਨਵੇਂ ਬਣੇ ਪੁਲ ਤੇ ਕਿਹੜੀਆਂ ਤਿੰਨ ਵੱਡੀਆਂ ਖਾਮੀਆਂ ਨੇ, ਇਹਨਾਂ ਤੇ ਨਿਗਾਹ ਮਾਰਦੇ ਹਾਂ। ਨਵੇਂ ਬਣੇ ਪੁਲ ਤੋਂ ਫੁੱਟਪਾਥ ਗਾਇਬ ਕਰ ਦਿੱਤਾ ਗਿਆ ਹੈ। ਜ਼ਾਹਿਰ ਹੈ ਪੈਦਲ ਚੱਲਣ ਵਾਲੇ ਲੋਕਾਂ ਦਾ ਹੱਕ ਮਾਰਿਆ ਜਾਵੇਗਾ। ਦੂਜੀ ਖਾਮੀ, ਸਿਰਕੀ ਬਾਜ਼ਾਰ ਵਿੱਚ ਉਤਰਦੀਆਂ ਪੌੜੀਆਂ ਗਾਇਬ ਨੇ। ਜੇਕਰ ਇਹ ਪੌੜੀਆਂ ਨਹੀਂ ਹੋਣਗੀਆਂ ਤਾਂ ਪਾਣੀ ਦੀ ਮਾਰ ਝੱਲਦੇ ਸਿਰਕੀ ਬਾਜ਼ਾਰ ਦੇ ਵਪਾਰੀਆਂ ਤੇ ਸਿੱਧਾ ਅਸਰ ਪੈਣਾ ਲਾਜ਼ਮੀ ਹੈ। ਤੀਜੀ ਵੱਡੀ ਖਾਮੀ, ਰੇਲ ਲਾਈਨਾਂ ਦੇ ਉੱਪਰ ਬਰਕਰਾਰ ਰੱਖਿਆ ਗਿਆ ਪੁਲ ਦਾ ਉਹੀ ਪੱਚੀ ਸਾਲ ਪੁਰਾਣਾ ਜਰਜਰ ਹਿੱਸਾ, ਜੋ ਹਮੇਸ਼ਾ ਖਤਰੇ ਦੀ ਘੰਟੀ ਵਜਾਉਂਦਾ ਰਹੇਗਾ। ਸੋ ਇਹਨਾਂ ਖਾਮੀਆਂ ਨੂੰ ਲੈ ਕੇ ਲੋਕਾਂ ਦਾ ਚਿੰਤਤ ਹੋਣਾ ਲਾਜ਼ਮੀ ਹੈ। ਸੋ ਮੁਲਤਾਨੀਆਂ ਪੁਲ ਦੀਆਂ ਇਹਨਾਂ ਤਿੰਨ ਵੱਡੀਆਂ ਖਾਮੀਆਂ ਤੇ ਚਰਚਾ ਕਰਦੇ ਹਾਂ। ਪਰ ਇੱਥੇ ਇਹ ਵੀ ਦੱਸ ਦਈਏ ਕਿ ਇਹ ਪੁਲ ਦੇ ਵਿੱਚ ਇੱਕ ਵੱਡੀ ਖੂਬੀ ਹੈ ਕਿ ਪਿਛਲਾ ਪੁਲ ਜਿਹੜਾ ਸੀ, ਪੁਰਾਣਾ ਪੁਲ ਮਿੱਟੀ ਦਾ ਬਣਿਆ ਹੋਇਆ ਸੀ, ਜੋ ਬਾਅਦ ਦੇ ਵਿੱਚ ਚੂਹਿਆਂ ਨੇ ਖੋਖਲਾ ਕਰ ਦਿੱਤਾ ਸੀ। ਘੱਟੋ ਘੱਟ ਇਹ ਖਤਰਾ ਨਵੇਂ ਪੁਲ ਦੇ ਉੱਪਰ ਨਹੀਂ ਰਹੇਗਾ। ਪਰ ਜੋ ਤਿੰਨ ਵੱਡੀਆਂ ਖਾਮੀਆਂ ਅਸੀਂ ਨਿਸ਼ਾਨਦੇਹੀ ਜਿਨ੍ਹਾਂ ਖਾਮੀਆਂ ਦੀ ਕੀਤੀ ਹੈ, ਸਾਡੀ ਟੀਮ ਨੇ ਲਗਾਤਾਰ ਉਸ 'ਤੇ ਵਰਕ ਕੀਤਾ ਹੈ, ਤਾਂ ਉਹ ਜਿਹੜੀਆਂ ਕਾਫੀ ਅਹਿਮ ਨੇ ਲੋਕ ਹਿੱਤ ਦੇ ਨਜ਼ਰੀਏ ਤੋਂ। ਤਾਂ ਜਦੋਂ ਪਹਿਲੀ ਖਾਮੀ ਦੀ ਗੱਲ ਕਰਦੇ ਹਾਂ, ਉਹ ਹੈ ਫੁੱਟਪਾਥ ਦਾ ਗਾਇਬ ਹੋਣਾ। ਇਹ ਹੈਰਾਨੀ ਵਾਲੀ ਗੱਲ ਹੈ। ਪਿਛਲੇ ਪੁਰਾਣੇ ਪੁਲ ਤੇ ਫੁੱਟਪਾਥ ਬਣਾਇਆ ਗਿਆ ਸੀ ਦੋਵਾਂ ਸਿਰਿਆਂ ਦੇ ਉੱਤੇ, ਦੋਵਾਂ ਪਾਸਿਆਂ ਦੇ ਉੱਤੇ, ਤਾਂ ਕਿ ਪੈਦਲ ਜਾਣ ਵਾਲੇ ਲੋਕਾਂ ਲਈ ਵੱਡੀ ਸਹੂਲਤ ਰਹੇ। ਪਹਿਲਾਂ ਇਸੇ ਤੇ ਚਰਚਾ ਕਰਦੇ ਹਾਂ। ਪੁਰਾਣੇ ਮੁਲਤਾਨੀਆਂ ਪੁਲ ਨੂੰ ਬਣਾਉਣ ਵੇਲੇ ਇਹ ਧਿਆਨ ਵਿੱਚ ਰੱਖਿਆ ਗਿਆ ਸੀ ਕਿ ਸ਼ਹਿਰ ਦੇ ਮੁੱਖ ਹਿੱਸੇ ਨੂੰ ਦੂਜੇ ਵੱਡੇ ਹਿੱਸੇ ਨਾਲ ਜੋੜਨ ਲਈ ਇਹ ਪੁਲ ਜੀਵਨ ਰੇਖਾ ਦਾ ਕੰਮ ਕਰੇਗਾ। ਇਸ ਲਈ ਇਸ ਪੁਲ ਤੇ ਕਰੀਬ ਤਿੰਨ ਤੋਂ ਚਾਰ ਫੁੱਟ ਤੱਕ ਦੋਵੇਂ ਪਾਸੇ ਫੁੱਟਪਾਥ ਬਣਾਇਆ ਗਿਆ ਸੀ। ਇਹ ਫੁੱਟਪਾਥ ਪੈਦਲ ਲੋਕਾਂ ਦੇ ਲਈ ਇੱਧਰਲੇ ਇਲਾਕੇ ਤੋਂ ਦੂਜੇ ਪਾਸੇ ਜਾਣ ਲਈ ਵੱਡੀ ਸਹੂਲਤ ਬਣਿਆ ਰਿਹਾ। ਪਰ ਮੁਲਤਾਨੀਆਂ ਪੁਲ ਦੇ ਨਵੇਂ ਰੂਪ ਵਿੱਚ ਇਹ ਫੁੱਟਪਾਥ ਗਾਇਬ ਹੀ ਕਰ ਦਿੱਤਾ ਗਿਆ। ਇਹ ਇੱਧਰੋਂ ਉੱਧਰ ਪੈਦਲ ਜਾਣ ਵਾਲੇ ਆਮ ਲੋਕਾਂ ਦਾ ਹੱਕ ਖੋਹਣ ਦੇ ਬਰਾਬਰ ਹੈ। ਇਹੀ ਨਹੀਂ, ਇੱਥੇ ਨੇੜੇ ਤੇੜੇ ਕੋਈ ਰੇਲਵੇ ਅੰਡਰਬ੍ਰਿਜ ਜਾਂ ਕੋਈ ਫੁੱਟ ਬ੍ਰਿਜ ਵੀ ਨਹੀਂ ਹੈ। ਸੋ ਪੈਦਲ ਲੋਕ ਜਾਨ ਦਾ ਜੋਖਮ ਉਠਾ ਕੇ ਤੇਜ਼ ਵਹੀਕਲਾਂ ਦੇ ਵਿੱਚੋਂ ਦੀ ਪੈਦਲ ਪੁਲ ਪਾਰ ਕਰਨ ਲਈ ਮਜਬੂਰ ਹੋਣਗੇ। ਇਹ ਖਤਰਨਾਕ ਹੋਵੇਗਾ, ਕਿਉਂਕਿ ਪਹਿਲਾਂ ਵੀ ਸੜਕੀ ਹਾਦਸਿਆਂ ਪੱਖੋਂ ਮੁਲਤਾਨੀਆਂ ਪੁਲ ਡੇਂਜਰ ਜ਼ੋਨ ਵਰਗਾ ਹੀ ਸੀ। ਅਨੇਕਾਂ ਜਾਨਾਂ ਮੁਲਤਾਨੀਆਂ ਪੁਲ ਤੇ ਵਾਪਰੇ ਸੜਕ ਹਾਦਸਿਆਂ ਵਿੱਚ ਵੀ ਜਾ ਚੁੱਕੀਆਂ ਨੇ। ਪਰ ਪੈਦਲ ਲੋਕ ਪੁਰਾਣੇ ਪੁਲ ਤੇ ਵੱਧ ਮਹਿਫੂਜ਼ ਸਨ, ਜਦਕਿ ਨਵੇਂ ਪੁਲ ਤੇ ਅਜਿਹਾ ਨਹੀਂ ਹੈ। ਹੁਣ ਨਵੇਂ ਪੁਲ ਤੇ ਫੁੱਟਪਾਥ ਨਾ ਹੋਣ ਕਾਰਨ ਪੈਦਲ ਲੋਕ ਹਾਦਸਿਆਂ ਦਾ ਵੱਧ ਸ਼ਿਕਾਰ ਹੋਣਗੇ। ਇਸ ਸਥਿਤੀ ਤੋਂ ਬਚਣ ਦੇ ਲਈ ਲੋਕ ਸਿੱਧਾ ਰੇਲ ਲਾਈਨਾਂ ਉੱਤੋਂ ਦੀ ਲੰਘ ਕੇ ਦੂਜੇ ਪਾਸੇ ਜਾਣ ਲਈ ਮਜਬੂਰ ਵੀ ਹੋਣਗੇ।
ਜੋ ਇਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਉਂਝ ਰੇਲਵੇ ਵੱਲੋਂ ਇਹ ਰਸਤਾ ਪੁਲ ਦੇ ਚੱਲਦਿਆਂ ਹੀ ਬੰਦ ਕਰ ਦੇਣ ਦੀ ਵੀ ਪੂਰੀ ਸੰਭਾਵਨਾ ਹੈ। ਸੋ ਪੈਦਲ ਆਉਣ ਜਾਣ ਵਾਲੇ ਲੋਕਾਂ ਦਾ ਚਿੰਤਤ ਹੋਣਾ ਲਾਜ਼ਮੀ ਹੈ।
ਤੇ ਇੱਥੋਂ ਸਾਨੂੰ ਗੁਰੂ ਨਾਨਕਪੁਰਾ ਮੁਹੱਲੇ ਵਾਲਿਆਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਦਿੱਕਤ ਹੈ ਜੀ। ਇੱਥੇ ਪਹਿਲੇ ਫੁੱਟਪਾਥ ਹੁੰਦਾ ਸੀਗਾ ਜੀ, ਘੱਟੋ ਘੱਟ ਤਿੰਨ ਫੁੱਟ ਚਾਰ ਫੁੱਟ ਦਾ ਸੀਗਾ ਜੀ। ਹੁਣ ਗੌਰਮੈਂਟ ਨੇ ਜਮ੍ਹਾਂ ਖਤਮ ਕਰਤਾ ਜੀ। ਜਿਹੜੀ ਆਉਣ ਵਾਲੀ ਪਬਲਿਕ ਹੈ ਉਹ ਬਹੁਤ ਔਖੀ ਹੋਊਗੀ। ਬੱਚਿਆਂ ਨੇ ਵੀ ਆਰ ਪਾਰ ਜਾਣਾ ਹੁੰਦਾ, ਪਬਲਿਕ ਨੇ ਵੀ ਤੜਕੇ ਸੁਬਾਹ ਸ਼ਾਮ ਸੈਰ ਕਰਨੀ ਹੁੰਦੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਘੱਟੋ ਘੱਟ ਜ਼ਿਆਦਾ ਨਹੀਂ ਫੁੱਟਪਾਥ ਇੱਕ ਦੋ ਫੁੱਟ ਦੋ ਫੁੱਟ ਦਾ ਤਾਂ ਹੋਣੀ ਚਾਹੀਦਾ, ਇਸ ਤੋਂ ਵੱਧ ਨਾ ਬਣਾਉਣ ਤਾਂ ਇਹ ਸਾਨੂੰ ਸਮੱਸਿਆ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਘੱਟੋ ਘੱਟ ਫੁੱਟਪਾਥ ਬਣਾਉਣਾ ਚਾਹੀਦਾ।
ਤੇ ਪਹਿਲਾਂ ਜਿਹੜਾ ਪੁਰਾਣਾ ਪੁਲ ਸੀ, ਉਸ ਤੇ ਦੋਨਾਂ ਪਾਸੇ ਪੰਜ ਪੰਜ ਫੁੱਟ ਫੁੱਟਪਾਥ ਸੀ ਜੀ, ਲੇਕਿਨ ਹੁਣ ਜਿਹੜਾ ਪੁਲ ਬਣ ਰਿਹਾ ਇਹਦੇ ਤੇ ਬਿਲਕੁਲ ਫੁੱਟਪਾਥ ਨਹੀਂ ਹੈ। ਸਾਰੇ ਇਹੀ ਮੰਗ ਕਰਦੇ ਆ ਵੀ ਫੁੱਟਪਾਥ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ।
ਛੋਟੇ ਛੋਟੇ ਬੱਚੇ ਹੁੰਦੇ ਆ, ਕੋਈ ਲੰਘਣ ਨੂੰ ਕੋਈ ਰਸਤਾ ਹੈ ਨਹੀਂ। ਰੈਲੀ ਦੇ ਵਿੱਚ ਜਿੰਨੇ ਬੱਚੇ ਆਉਂਦੇ ਆ ਇੱਧਰ, ਖਾਲਸਾ ਸਕੂਲ ਲਾ ਲਓ, ਕਿਤੇ ਵੀ ਲਾ ਲਓ, ਇੱਧਰ ਪੜ੍ਹਨ ਆਉਂਦੇ ਜਵਾਕ, ਬਹੁਤ ਮੁਸੀਬਤ ਹੋ ਜਾਂਦੀ ਜਵਾਕਾਂ ਨੂੰ। ਹਾਦਸਾ ਹੋ ਸਕਦਾ ਥੱਲੇ ਗੱਡੀਆਂ ਲਾਈਨਾਂ ਪਾਰ ਕਰਦੇ। ਕੋਈ ਬੰਦਾ ਸਾਈਕਲ ਤੇ ਆਉਂਦਾ, ਚਲੋ ਸਾਈਕਲ ਤਾਂ ਆ ਜਾਊਗਾ, ਲੇਕਿਨ ਜਿਹੜੇ ਬੱਚੇ ਤੁਰਨ ਵਾਲੇ ਉਹਨਾਂ ਦਾ ਤਾਂ ਬਹੁਤ ਮੁਸ਼ਕਲ ਹੈ।
ਇਹ ਸਮੱਸਿਆ ਸਭ ਤੋਂ ਵੱਡੀ ਇਹ ਹੈ ਵੀ ਇਹ ਪੁਲ ਜਿਹੜਾ ਸਭ ਪਹਿਲਾਂ ਉੱਨੀ ਸੌ ਬਾਨਵੇਂ ਚ ਇਹ ਪੁਲ ਬਣਿਆ ਸੀ ਤਿਆਰ ਹੋ ਕੇ। ਮੌਜੂਦਾ ਉਹ ਸਰਕਾਰ ਨੇ ਉਦੋਂ ਨੀਂਹ ਪੱਥਰ ਸਿਆ, ਬੇਅੰਤ ਸਿੰਘ ਮੁੱਖ ਮੰਤਰੀ ਸਨ, ਉਹਨਾਂ ਦੇ ਮੇਰੇ ਧਿਆਨ ਚ ਨੇ। ਉਦੋਂ ਜਦ ਪੁਲ ਬਣਿਆ ਸੀ, ਦੋਨਾਂ ਸਾਈਡਾਂ ਤੇ ਫੁੱਟਪਾਥ ਸੀ ਕਿ ਇਹ ਸ਼ਹਿਰ ਦੇ ਵਿਚਾਲੇ ਸੀ ਇਹ ਪੁਲ, ਮੁਲਤਾਨੀਆ ਪੁਲ। ਇੱਥੋਂ ਦੇ ਸ਼ਾਮ ਨੂੰ ਲਗਭਗ ਸੌ ਡੇਢ ਸੌ ਬੰਦਾ ਜਿਹੜਾ ਡੇਲੀ ਮੈਂ ਕਿਹਾ ਇੱਥੇ ਰੋਜ਼ ਵਿਚਰਦਾ ਹੈ, ਆਰ ਪਾਰ ਹੋਣ ਲਈ ਜਾਂਦਾ ਸੀ ਫੁੱਟਪਾਥ ਲਈ, ਤੇ ਲੋਕ ਤੇ ਸ਼ਾਮ ਨੂੰ ਸੈਰ ਕਰਨ ਵੀ ਇਸ ਨੂੰ ਇਹਦੇ ਵਿੱਚ ਜਾਂਦੇ ਸੀ ਫੁੱਟਪਾਥਾਂ ਤੇ। ਹੁਣ ਇਹ ਸ਼ਹਿਰ ਦਾ ਹੋਰ ਵਿਚਾਲੇ ਆ ਕੇ ਦੋਨਾਂ ਪਾਸੇ ਸ਼ਹਿਰ ਹੋ ਗਿਆ। ਇਹ ਦੋ ਹਜ਼ਾਰ ਤੇਈ ਚ ਫਿਰ ਇਹ ਪੁਲ ਢਾਤਾ ਤੇ ਦੋ ਹਜ਼ਾਰ ਤੇਈ ਦੇ ਪੁਲ ਢਾਹਣ ਤੋਂ ਬਾਅਦ ਦੋਨਾਂ ਪਾਸੇ ਉਹ ਫੁੱਟਪਾਥ ਹੀ ਹੈ ਨਹੀਂ। ਫੁੱਟਪਾਥ ਜੇ ਨਾ ਹੋਣ ਕਰਦਾ ਨੁਕਸਾਨ ਸਮੱਸਿਆ ਇਹ ਹੈ ਵੀ ਇੱਥੋਂ ਦੀ ਜਿਹੜੀ ਜਨਤਾ ਹੈ, ਇੱਥੋਂ ਦੀ ਜਿਹੜੀ ਪਬਲਿਕ ਹੈ, ਹੁਣ ਇਹ ਸ਼ਹਿਰ ਦਾ ਵਿਚਾਲਾ ਬਣ ਗਿਆ। ਇਹਨੂੰ ਬਠਿੰਡਾ ਵਨ ਕਹਿੰਦੇ ਆ, ਇਹਨੂੰ ਬਠਿੰਡਾ ਟੂ ਕਹਿੰਦੇ ਆ ਦੂਜੇ ਸ਼ਹਿਰ ਨੂੰ। ਤੇ ਆਬਾਦੀ ਇੰਨੀ ਵੱਧ ਗਈ ਕਿ ਸ਼ਾਮ ਨੂੰ ਇੱਥੇ ਆਉਣ ਜਾਣ ਦੀ ਪੈਦਲਾਂ ਦੀ ਇੰਨੀ ਲੋਕ ਗਿਣਤੀ ਹੈ ਆਰ ਪਾਰ, ਤੇ ਕਦੋਂ ਵੀ ਦੁਰਘਟਨਾ ਘਟਨਾ ਵਾਪਰ ਸਕਦੀ ਹੈ। ਤੇ ਲੋਕਾਂ ਦੀ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਫੁੱਟਪਾਥ ਜਿਹੜਾ ਸਾਈਡ ਤੋਂ ਛੱਡਿਆ, ਤੇ ਇਸ ਦੇ ਲੋਕ ਮੁਹੱਲੇ ਦੇ ਸਾਰੇ ਲੋਕ ਮੰਗ ਕਰਦੇ ਹਨ ਵੀ ਫੁੱਟਪਾਥ ਦੋਨਾਂ ਸਾਈਡ ਤੇ ਬਣਾਇਆ ਜਾਵੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਤੇ ਹੁਣ ਗੱਲ ਕਰਦੇ ਹਾਂ ਦੂਜੀ ਵੱਡੀ ਖਾਮੀ ਦੀ, ਜੋ ਪੌੜੀਆਂ ਦੇ ਰੂਪ ਦੇ ਵਿੱਚ ਵੇਖੀ ਜਾ ਰਹੀ ਹੈ। ਸਿਰਕੀ ਬਾਜ਼ਾਰ ਦੇ ਵਿੱਚ ਮੁਲਤਾਨੀਆਂ ਪੁਲ ਤੋਂ ਸਿੱਧੀਆਂ ਪੌੜੀਆਂ ਪਹਿਲਾਂ ਉਤਰਦੀਆਂ ਸੀ, ਜੋ ਪੁਰਾਣਾ ਮੁਲਤਾਨੀਆਂ ਪੁਲ ਸੀ, ਪਰ ਜੋ ਨਵਾਂ ਮੁਲਤਾਨੀਆਂ ਪੁਲ ਬਣਾਇਆ ਗਿਆ ਹੈ, ਇਸ ਤੋਂ ਉਹ ਪੌੜੀਆਂ ਫਿਲਹਾਲ ਗਾਇਬ ਨੇ। ਇਹਨਾਂ ਪੌੜੀਆਂ ਦੀ ਮਹੱਤਤਾ ਤੇ ਚਰਚਾ ਕਰਦੇ ਹਾਂ। ਜੇਕਰ ਨਵ ਨਿਰਮਿਤ ਇਸ ਮੁਲਤਾਨੀਆਂ ਪੁਲ ਦੀ ਤਾਜ਼ਾ ਸਥਿਤੀ ਤੇ ਨਜ਼ਰ ਮਾਰੀ ਜਾਵੇ ਤਾਂ ਅਜੇ ਕਿਧਰੇ ਵੀ ਪੌੜੀਆਂ ਦੀ ਵਿਵਸਥਾ ਕੀਤੇ ਜਾਣ ਵਾਲੀ ਗੱਲ ਨਜ਼ਰ ਨਹੀਂ ਆ ਰਹੀ। ਜਿੱਥੇ ਪੌੜੀਆਂ ਪਹਿਲਾਂ ਸਨ, ਉੱਥੇ ਰੇਲਿੰਗ ਬਣਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ। ਇਸ ਸਥਿਤੀ ਨੂੰ ਲੈ ਕੇ ਸਿਰਕੀ ਬਾਜ਼ਾਰ ਦੇ ਦੁਕਾਨਦਾਰਾਂ ਦੀਆਂ ਚਿੰਤਾਵਾਂ ਵਧਣਾ ਲਾਜ਼ਮੀ ਹੈ। ਇਹੀ ਰਸਤਾ ਹੈ ਜਿੱਥੋਂ ਸਿਰਕੀ ਬਾਜ਼ਾਰ ਦਾ ਵਪਾਰ ਚੱਲਦਾ ਹੈ, ਕਿਉਂਕਿ ਪਿੰਡਾਂ ਅਤੇ ਲਾਈਨੋਂ ਪਾਰ ਇਲਾਕੇ ਤੋਂ ਆਉਣ ਵਾਲੇ ਲੋਕਾਂ ਲਈ ਇਹ ਪੌੜੀਆਂ ਹੀ ਸਭ ਤੋਂ ਆਸਾਨ ਰਸਤਾ ਸੀ।
ਪੁਰਾਣੇ ਮੁਲਤਾਨੀਆਂ ਪੁਲ ਤੇ ਤਾਂ ਬੱਸ ਸਟਾਪ ਵੀ ਬਿਲਕੁਲ ਟੌਪ ਤੇ ਬਣਿਆ ਹੋਇਆ ਸੀ, ਬੱਸਾਂ ਵੀ ਰੁਕਦੀਆਂ ਸਨ, ਜਿੱਥੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆਸਾਨੀ ਨਾਲ ਪੁਲ ਤੋਂ ਸਿਰਕੀ ਬਾਜ਼ਾਰ 'ਚ ਉਤਰ ਕੇ ਖਰੀਦਦਾਰੀ ਕਰਨ ਉਪਰੰਤ ਵਾਪਸ ਬੱਸ ਫੜ ਲੈਂਦੇ ਸਨ। ਪਰ ਪੌੜੀਆਂ ਨਾ ਹੋਣ ਤੇ ਇਹ ਲੋਕ ਸਿਰਕੀ ਬਾਜ਼ਾਰ ਤੋਂ ਦੂਰ ਸ਼ਹਿਰ ਦੇ ਹੋਰਨਾਂ ਇਲਾਕਿਆਂ ਵਿੱਚ ਬੱਸਾਂ ਤੋਂ ਉਤਰਨਗੇ। ਸੋ ਲੋਕਾਂ ਅਤੇ ਦੁਕਾਨਦਾਰਾਂ ਦੋਵਾਂ ਨੂੰ ਮੁਲਤਾਨੀਆਂ ਪੁਲ ਦੀਆਂ ਪੌੜੀਆਂ ਨਾ ਹੋਣ ਦਾ ਨੁਕਸਾਨ ਝੱਲਣਾ ਪਵੇਗਾ। ਇਹ ਦੁਕਾਨਦਾਰ ਪ੍ਰਸ਼ਾਸਨ ਤੋਂ ਪੁਲ ਤੇ ਪੌੜੀਆਂ ਬਣਵਾਉਣ ਲਈ ਤੁਰੰਤ ਕੁਝ ਨਾ ਕੁਝ ਕਰਨ ਦੀਆਂ ਅਰਜ਼ੋਈਆਂ ਕਰਦੇ ਦਿਖ ਰਹੇ ਨੇ। ਸਿਰਕੀ ਬਾਜ਼ਾਰ ਦੇ ਇਹਨਾਂ ਦੁਕਾਨਦਾਰਾਂ ਦੇ ਮਨਾਂ 'ਚੋਂ ਨਵਾਂ ਪੁਲ ਬਣਨ ਦੀ ਖੁਸ਼ੀ ਪੌੜੀਆਂ ਦੀ ਚਿੰਤਾ ਵਿੱਚ ਹੀ ਕਾਫੂਰ ਹੋ ਗਈ ਹੈ।
ਪੁਲ ਦਾ ਜੀ ਕੰਮ ਚੱਲੀ ਜਾਂਦਾ ਜੀ, ਢਾਈ ਸਾਲਾਂ ਤੋਂ ਚੱਲੀ ਜਾਂਦਾ ਕੰਮ ਜੀ, ਪਰ ਸਾਨੂੰ ਜਿਹੜੀ ਮੇਨ ਸਮੱਸਿਆ ਪੌੜੀਆਂ ਦੀ ਸਭ ਤੋਂ ਵੱਡੀ। ਚਲੋ ਪੁਲ ਤਾਂ ਤਿਆਰ ਹੋ ਜੂ ਪੰਜ ਦਸ ਦਿਨਾਂ ਚ ਹੋਰ। ਜਿਹੜੀ ਸਾਡੇ ਪੁਲ ਦੇ ਥੱਲੇ ਬਾਜ਼ਾਰ ਤੋਂ ਉਤਰਨ ਨੂੰ ਪੌੜੀਆਂ ਹੈ ਨਹੀਂ ਹੈ। ਪੌੜੀਆਂ ਸਾਨੂੰ ਬਹੁਤ ਵੱਡਾ ਨੁਕਸਾਨ ਆ ਬਾਜ਼ਾਰ ਦੇ ਵਿੱਚ। ਸਾਨੂੰ ਪਿੰਡਾਂ ਦੇ ਗਾਹਕ, ਬਸਤੀਆਂ ਦੇ ਗਾਹਕ ਪੈਂਦੇ, ਸਾਨੂੰ ਪੌੜੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪੌੜੀ ਬਗੈਰ ਸਾਡਾ ਜਿਹੜਾ ਕੰਮ ਅਧੂਰਾ ਹੀ ਆ। ਪੁਲ ਚਾਹੇ ਬਣਿਆ ਚਾਹੇ ਨਾ ਬਣਿਆ, ਇੱਕ ਬਰੋਬਰ ਹੀ ਸਾਡੇ ਵਾਸਤੇ।
ਠੀਕ ਹੈ, ਲੇਕਿਨ ਫਿਰ ਵੀ ਹਲੇ ਕੋਈ ਕੰਮ ਢੰਗ ਨਾਲ ਨਹੀਂ ਹੋਇਆ। ਇਹ ਜਿਹੜੀ ਪੌੜੀਆਂ ਦੀ ਹੈ ਡਿਮਾਂਡ ਹੈ, ਪੌੜੀ ਤਾਂ ਜ਼ਰੂਰੀ ਹੈ ਜੀ। ਪੌੜੀ ਪਹਿਲਾਂ ਵੀ ਸੀਗੀ ਪੌੜੀ, ਜੇ ਪੌੜੀ ਨਾ ਬਣੀ ਤਾਂ ਪੁਲ ਸਾਡੇ ਦਾ ਕੋਈ ਕਿਸੇ ਕੰਮ ਦਾ ਨਹੀਂ ਹੈ। ਠੀਕ ਹੈ, ਜੇ ਪੌੜੀ ਨਾ ਬਣੀ ਤਾਂ ਜਿੰਨੇ ਵੀ ਇੱਧਰ ਪਿੰਡ ਵਾਲੇ ਪਿੰਡ ਲੱਗਦੇ ਆ, ਸਾਰੇ ਪਿੰਡ ਵਾਲੇ ਆਉਂਦੇ ਆ। ਤਕਰੀਬਨ ਬੱਸ ਦੇ ਉੱਪਰ ਬਜ਼ੁਰਗ ਉਤਰ ਗਏ ਤਾਂ ਸਮਾਨ ਲੈ ਕੇ ਮੁੜ ਕੇ ਦੂ- ਦੂਜੀ ਵਾਰ ਬੱਸਾਂ ਦੇ ਚੜ੍ਹ ਕੇ ਪਿੰਡ ਚਲੇ ਜਾਂਦੇ ਆ। ਠੀਕ ਹੈ, ਜੇ ਪੌੜੀ ਨਾ ਬਣੀ ਤਾਂ ਸਾਡੇ ਕਿਸੇ ਕੰਮ ਦਾ ਨਹੀਂ। ਔਰ ਬਾਜ਼ਾਰ ਤਾਂ ਪਹਿਲੇ ਹੀ ਬਾਜ਼ਾਰ 'ਚ ਕੰਮ ਹੈ ਨਹੀਂ। ਦੋ ਸਾਲ ਤਾਂ ਪਹਿਲਾਂ ਅਸੀਂ ਉਡੀਕੀ ਜਾਂਦੇ, ਮਸਾਂ ਦਿਨ ਦਿਨ ਗਿਣ ਗਿਣ ਕੇ ਤਾਂ ਮਸਾਂ ਪੁਲ ਕੰਪਲੀਟ ਹੋਇਆ ਜੀ। ਜੇ ਹੁਣ ਪੌੜੀ ਨਾ ਬਣੀ ਫਿਰ ਤਾਂ ਬਾਜ਼ਾਰ ਦਾ ਬੁਰਾ ਹਾਲ ਤਾਂ ਪਹਿਲਾਂ ਹੀ ਹੈ, ਉਹ ਤੋਂ ਬੁਰਾ ਹਾਲ ਹੋ ਗਿਆ ਰੋਜੂਗਾ ਜੀ। ਹੁਣ ਉਮੀਦ ਸੀ ਇੱਕ ਵੀ ਚੱਲ ਪੌੜੀ ਬਣ ਜੂਗੀ ਤਾਂ ਸ਼ਾਇਦ ਬਾਜ਼ਾਰ ਕੰਮ ਚੱਲ ਜੂਗਾ।
ਇਹ ਪੁਲ ਮਗੇ ਇਹਨੂੰ ਕਈ ਪਿੰਡ ਲੱਗਦੇ ਆ, ਪੱਚੀ ਤੀਹ ਪਿੰਡ ਵੀ ਲੱਗਦੇ ਆ, ਬਹੁਤ ਰਸਤੇ ਆ, ਬਹੁਤ ਬਸਤੀਆਂ, ਸਾਰਿਆਂ ਦਾ ਰਸਤਾ ਬਲੌਕ ਹੋ ਗਿਆ। ਪਰਲੇ ਪਾਸੇ ਵੀ ਪੁਲ ਆ ਜਿਹੜਾ ਉਹ ਵੀ ਢਹਿ ਗਿਆ, ਪਟਿਆਲਾ ਫਾਟਕ ਵੀ। ਅੱਛਾ, ਇਹ ਜਿਹੜਾ ਕਿ ਰਸਤਾ ਮੇਨ ਸੀ ਇਹ, ਇਹਨੂੰ ਹੁਣ ਦੇਖੋ ਤਿੰਨ ਚਾਰ ਕਿਲੋਮੀਟਰ ਬਲ ਕੇ ਆਉਣਾ ਪੈਂਦਾ। ਸਾਡੇ ਦੁਕਾਨਦਾਰ ਜਿਹੜੇ ਕਿ ਡਿਪੈਂਡ ਆ ਇਹ ਪੁਲ ਤੇ ਸੀਗੇ, ਉਹ ਸਾਰੇ ਹੁਣ ਫੇਲ ਹੋ ਚੁੱਕੇ। ਪਰ ਕਿਸੇ ਪ੍ਰਸ਼ਾਸਨ ਨੇ ਸਾਡੇ ਆ ਕੇ ਕਿਤੇ ਕਿਸੇ ਬੰਦੇ ਨੇ ਸਾਰ ਨਹੀਂ ਲਈ ਵੀ ਤੁਹਾਡਾ ਕੀ ਕੰਮ ਆ, ਜਾਂ ਕਿਸੇ ਨੇ ਕੋਈ ਕੰਪਨਸੇਸ਼ਨ ਵਾਸਤੇ ਕਿਹਾ ਹੋਵੇ। ਬਿਲਕੁਲ ਦੁਕਾਨਦਾਰ ਆਪਦੇ ਪੱਲੋਂ ਖਾਈ ਜਾਂਦੇ ਆ ਜੀ, ਕਿ ਦੋ ਢਾਈ ਸਾਲ ਤੋਂ ਪੱਲੋਂ ਖਾ ਰਹੇ ਆ ਜੀ। ਇਹਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ ਜੀ। ਅੱਛਾ, ਇੱਕ ਨੰਬਰ ਦੋ ਜੀ, ਇਹ ਪੁਲ ਆ ਜਿਹੜਾ ਇਹ ਬਣ ਰਿਹਾ, ਇੱਥੇ ਸਾਨੂੰ ਪੌੜੀਆਂ ਨਹੀਂ ਹੈ ਜੀ, ਇਹ ਪੁਲ ਦੀਆਂ ਪੌੜੀਆਂ ਨਹੀਂ ਹੈ। ਪਹਿਲਾਂ ਪੌੜੀਆਂ ਚੜ੍ਹਦੀਆਂ ਸੀਗੀਆਂ, ਹੁਣ ਜਿਹੜਾ ਗਾਹਕ ਆ ਪਿੰਡ ਪਿੰਡ ਦਾ ਜਾਂ ਬਸਤੀ ਦਾ ਹੁੰਦਾ, ਉਹ ਸਾਡੇ ਇੱਥੇ ਬੱਸ ਚੜ੍ਹ ਜਾਂਦਾ ਸੀਗਾ, ਉਹ ਪੌੜੀਆਂ ਉੱਤਰ ਕੇ ਪ- ਬੱਸ ਚੜ੍ਹ ਜਾਂਦਾ, ਸਮਾਨ ਲੈ ਕੇ ਪਰ ਚੜ੍ਹ ਜਾਂਦਾ। ਹੁਣ ਇੱਥੇ ਪੌੜੀਆਂ ਵੀ ਹੈ ਨਹੀਂ ਜੀ। ਉਹਦੀ ਬੜੀ ਸਮੱਸਿਆ ਹੋਈ ਸਾਨੂੰ ਜੀ, ਬਹੁਤ ਜ਼ਿਆਦਾ ਸਮੱਸਿਆ ਹੋ ਗਈ।
ਸੋ ਜ਼ਾਹਿਰ ਹੈ, ਜੇਕਰ ਸਿਰਕੀ ਬਾਜ਼ਾਰ ਤੋਂ ਮੁਲਤਾਨੀਆਂ ਪੁਲ ਨੂੰ ਪੌੜੀਆਂ ਨਹੀਂ ਚੜ੍ਹਨਗੀਆਂ ਤਾਂ ਸਿਰਕੀ ਬਾਜ਼ਾਰ ਦਾ ਵਪਾਰ ਲੀਹੋਂ ਉਤਰ ਜਾਏਗਾ। ਤੇ ਹੁਣ ਗੱਲ ਕਰਦੇ ਹਾਂ ਪੁਲ ਦੇ ਉਸ ਹਿੱਸੇ ਦੀ, ਜਾਣੀ ਤੀਜੀ ਵੱਡੀ ਖਾਮੀ ਦੀ। ਪੁਲ ਦਾ ਉਹ ਹਿੱਸਾ ਜੋ ਅਜੇ ਤੱਕ ਪੁਰਾਣਾ ਰੱਖਿਆ ਗਿਆ। ਇਸ ਪੁਲ ਦਾ ਮੇਕਅਪ ਜ਼ਰੂਰ ਕਰ ਦਿੱਤਾ ਜਾਏਗਾ, ਇਸ ਨੂੰ ਉੱਪਰੋਂ ਸਜਾ ਸੰਵਾਰ ਜ਼ਰੂਰ ਦਿੱਤਾ ਜਾਏਗਾ, ਪਰ ਇਸ ਦੀ ਮਜ਼ਬੂਤੀ ਦੇ ਸਵਾਲ ਹਮੇਸ਼ਾ ਬਣਿਆ ਰਹੇਗਾ। ਮੁਲਤਾਨੀਆਂ ਪੁਲ ਦਾ ਇਹ ਹਿੱਸਾ ਪੁਰਾਣਾ ਹੀ ਰਹੇਗਾ ਜੋ ਰੇਲਵੇ ਲਾਈਨਾਂ ਦੇ ਉੱਪਰ ਦੀ ਹੈ ਤੇ ਇਹ ਹਿੱਸਾ ਨਵਾਂ ਨਹੀਂ ਬਣਾਇਆ ਜਾ ਰਿਹਾ।
ਮੁਲਤਾਨੀਆ ਪੁਲ ਦੇ ਨਵ ਨਿਰਮਾਣ ਦੀ ਜ਼ਰੂਰਤ ਇਸੇ ਕਰਕੇ ਪਈ ਹੈ ਕਿ ਇਹ ਸਾਰਾ ਹੀ ਬਹੁਤ ਪੁਰਾਣਾ ਤੇ ਜਰਜਰ ਹੋ ਚੁੱਕਾ ਸੀ, ਪਰ ਬਣਾਉਣ ਵੇਲੇ ਇਹ ਸਿਰਫ ਸੜਕੀ ਭਾਗ ਤੋਂ ਬਣਾਇਆ ਜਾ ਰਿਹਾ ਹੈ, ਯਾਨੀ ਜੋ ਮੁੱਖ ਭਾਗ ਰੇਲਵੇ ਲਾਈਨਾਂ ਦੇ ਉੱਪਰੋਂ ਲੰਘਦਾ ਹੈ ਉਸ ਭਾਗ ਨੂੰ ਜਿਉਂ ਦਾ ਤਿਉਂ ਰੱਖਿਆ ਗਿਆ। ਅਸਲ ਦੇ ਵਿੱਚ ਪੁਲ ਇਹੀ ਹੈ, ਪਰ ਇਹੀ ਪੁਲ ਪੁਰਾਣਾ ਹਿੱਸਾ ਰਹੇਗਾ। ਹਾਲਾਂਕਿ ਇਹ ਵੀ ਪੱਚੀ ਸਾਲ ਪਹਿਲਾਂ ਹੀ ਬਣਾਇਆ ਗਿਆ ਸੀ। ਇਹ ਵੀ ਬੇਹੱਦ ਜਰਜਰ ਤੇ ਨਾਜ਼ੁਕ ਹਾਲਤ ਵਿੱਚ ਹੈ। ਇਸ ਵਿੱਚ ਵੀ ਕੋਈ ਦੋ ਰਾਇ ਨਹੀਂ ਕਿ ਫਿਲਹਾਲ ਇਸ ਨੂੰ ਉੱਪਰੋਂ ਉੱਪਰੋਂ ਲਿਪ ਪੋਚ ਕੇ ਨਵੇਂ ਭਾਗ ਦੇ ਬਰਾਬਰ ਜ਼ਰੂਰ ਕਰ ਦਿੱਤਾ ਜਾਵੇਗਾ, ਪਰ ਸਵਾਲ ਮਜ਼ਬੂਤੀ ਨੂੰ ਲੈ ਕੇ ਹੈ, ਪਰ ਸਵਾਲ ਸੁਰੱਖਿਆ ਨੂੰ ਲੈ ਕੇ ਵੀ ਬਣਿਆ ਰਹੇਗਾ ਤੇ ਪੁਲ ਦੇ ਇਸ ਪੁਰਾਣੇ ਹਿੱਸੇ ਨੂੰ ਲੈ ਕੇ ਵੀ ਲੋਕ ਚਿੰਤਤ ਨਜ਼ਰ ਆਏ।
ਜਿੱਥੋਂ ਤੱਕ ਮੈਨੂੰ ਗਿਆਨ ਹੈ, ਇਹ ਪੁਲ ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਦੇ ਦਰਮਿਆਨੇ ਬਣਿਆ ਸੀ ਔਰ ਜੇ ਬਣਿਆ ਸੀ ਤਾਂ ਦੋਨਾਂ ਸਾਈਡਾਂ ਤੋਂ, ਮੁਲਤਾਨੀਆਂ ਵਾਲੇ ਪਾਸਿਓਂ ਵੀ ਅਤੇ ਸਰਕੀ ਵਾਲੇ ਪਾਸਿਓਂ ਵੀ, ਇਹ ਪੰਜਾਬ ਗੌਰਮੈਂਟ ਨੇ ਇਹਨੂੰ ਤਿਆਰ ਕੀਤਾ ਅਤੇ ਵਿਚਲਾ ਹਿੱਸਾ ਸੀ ਉਹ ਰੇਲਵੇ ਦਾ ਸੀ। ਸੋ ਸੁਣਨ 'ਚ ਆਇਆ ਕਿ ਰੇਲਵੇ ਨੇ ਆਪਦਾ ਉਹ ਜਿਹੜਾ ਹਿੱਸਾ, ਵਿਚਲਾ ਹਿੱਸਾ ਹੈ ਲੈਣ ਵਾਲਾ, ਉਹ ਵੀ ਰੱਖ ਲਿਆ। ਤਾਂ ਮੈਨੂੰ ਇਹ ਲੱਗਦਾ ਕਿ ਜੇ ਉਹ ਨੁਕਸਾਨ ਹੋਇਆ ਉਹਦਾ ਤਾਂ ਨੁਕਸਾਨ ਉਹਦਾ ਵੀ ਹੋਇਆ ਹੋਵੇਗਾ। ਅਗਰ ਨੁਕਸਾਨ ਨਹੀਂ ਵੀ ਹੋਇਆ ਤਾਂ ਇੱਕ ਟਾਈਮ ਪੀਰੀਅਡ ਹੁੰਦਾ ਕਿਸੇ ਵੀ ਚੀਜ਼ ਦਾ, ਮਤਲਬ ਜੇ ਤੀਹ ਸਾਲ, ਪੈਂਤੀ ਸਾਲ ਤਾਂ ਉਹ ਆਪਦੀ ਬੁਨਿਆਦ ਪੂਰੀ ਕਰ ਚੁੱਕਿਆ, ਜਾਂ ਪੰਜ ਸਾਲ ਰਹਿੰਦੇ ਹੋਣਗੇ ਤਾਂ ਲੋਕ ਫਿਰ ਪਰੇਸ਼ਾਨ ਹੋਣਗੇ ਜੇ ਪੰਜ ਸਾਲਾਂ ਨੂੰ ਰੇਲਵੇ ਬਦਲੇਗਾ। ਸੋ ਇਹ ਲੋਕਾਂ ਨੂੰ ਦੇ ਪਰੇਸ਼ਾਨੀ ਨੂੰ ਧਿਆਨ ਰੱਖਦੇ ਹੋਏ ਰੇਲਵੇ ਨੂੰ ਇਹ ਆਪਦਾ ਨਵਾਂ ਪ੍ਰੋਜੈਕਟ ਜੋ ਵੀ ਸਿਸਟਮ ਸੀਗਾ ਉਹਨੂੰ ਕੰਪਲੀਟ ਕਰਨਾ ਚਾਹੀਦਾ ਸੀਗਾ।
ਇੱਕ ਰਹੀ ਗੱਲ ਵੀ ਇਹਨੂੰ ਪੁੱਲ ਨੂੰ ਜਦੋਂ ਬਣਾਉਣ ਹੀ ਲੱਗੇ ਸੀ ਤਾਂ ਇਹਦੀ ਚੌੜਾਈ ਵਧਾਉਣੀ ਚਾਹੀਦੀ ਸੀਗੀ, ਪਰ ਨਹੀਂ ਵਧਾਈ ਗਈ। ਜਿਹੜੇ ਅੰਗਰੇਜ਼ ਸੀਗੇ ਉਹ ਸੌ ਸਾਲ ਅੱਗੇ ਦੇ ਸੋਚਦੇ ਸੀ, ਬਟ ਸਾਡੇ ਵਾਲੇ ਤਾਂ ਦਸ ਵੀਹ ਸਾਲਾਂ ਦੇ ਸੋਚਦੇ ਆ। ਬਟ ਫਿਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਪੁੱਲ ਨੂੰ ਮਜ਼ਬੂਤੀ ਨਾਲ ਬਣਾਇਆ ਗਿਆ ਹੋਊਗਾ, ਜਿਹੜੀ ਇਹਦੀ ਮਿਆਦ ਆ ਵੱਧ ਤੋਂ ਵੱਧ ਰਹੇਗੀ, ਲੋਕਾਂ ਨੂੰ ਸਹੂਲਤ ਰਹੇਗੀ ਤੇ ਅਸੀਂ ਉਮੀਦ ਕਰਦੇ ਹਾਂ ਬਹੁਤ ਜਲਦੀ ਇਹ ਚਾਲੂ ਹੋ ਜਾਏਗਾ। ਇੱਕ ਹੋਰ ਇਹ ਜਿਹੜਾ ਸੈਂਟਰ ਪੁਆਇੰਟ ਆ, ਸਾਡੇ ਸਮਝ ਤੋਂ ਬਾਹਰ ਆ ਵੀ ਇਹਨੂੰ ਕਿਉਂ ਨਹੀਂ ਢਾਇਆ ਗਿਆ। ਜਦੋਂ ਇੰਨਾ ਸਾਰਾ ਪੁੱਲ ਦੁਬਾਰਾ ਬਣਾਤਾ ਤਾਂ ਸੈਂਟਰ ਪੁਆਇੰਟ ਨੂੰ ਵੀ ਢਾਹ ਕੇ ਦੁਬਾਰਾ ਬਣਾਉਣਾ ਚਾਹੀਦਾ ਸੀ।
ਜਿਹੜਾ ਸੰਤਾਪ ਅਸੀਂ ਪਰਸਲਾਲ ਨਗਰ ਵਾਲਿਆਂ ਨੇ ਝੱਲਿਆ, ਉਹ ਕੋਈ ਨਹੀਂ ਝੱਲ ਸਕਦਾ, ਕਿਉਂਕਿ ਜਿੰਨਾ ਵੀ ਟ੍ਰੈਫਿਕ ਹੈ ਸਾਰਾ ਪਰਸਲਾਲ ਨਗਰ ਨੂੰ ਮੋੜਿਆ ਹੋਇਆ। ਅਸੀਂ ਬੜੇ ਪਰੇਸ਼ਾਨ ਹਾਂ। ਉਹ ਪੁੱਲ ਜਿਹੜਾ ਤੋੜਿਆ ਗਿਆ, ਪਹਿਲਾ ਨੰਬਰ ਤਾਂ ਉਹਦਾ ਜਿਹੜਾ ਫੁੱਟਪਾਥ ਸੀ ਮੈਨੂੰ ਲੱਗਦਾ ਭੁੱਲ ਗਏ, ਭੁੱਲ ਗਏ ਲੱਗਦੇ ਆ ਵੀ ਫੁੱਟਪਾਥ ਇੱਥੇ ਸੀਗਾ। ਇੱਕ ਪੌੜੀਆਂ ਭੁੱਲ ਗਏ। ਪੌੜੀਆਂ ਜਿਹੜੀਆਂ ਸਿਰਕੀ ਬਾਜ਼ਾਰ ਲਈ ਬਹੁਤ ਜ਼ਰੂਰੀ ਸੀ, ਕਿਉਂਕਿ ਸਿਰਕੀ ਬਾਜ਼ਾਰ ਦੇ ਅੰਦਰ ਜਿਹੜਾ ਬਾਜ਼ਾਰ ਹੈ ਉਹ ਐਸੇ ਕਰਕੇ ਫੇਲ ਹੋ ਗਿਆ ਕਿ ਉਹਨੂੰ ਕੋਈ ਰਾਸਤਾ ਹੀ ਹੈ ਨਹੀਂ ਦੋ ਸਾਲਾਂ ਦਾ। ਉੱਥੇ ਪੌੜੀਆਂ ਵੀ ਜ਼ਰੂਰੀ ਸੀ ਤੇ ਉੱਥੇ ਆ ਆਪਣਾ ਫੁੱਟਪਾਥ ਵੀ ਜ਼ਰੂਰੀ ਸੀ। ਤੇ ਨਾਲ ਲੱਗਦੇ ਲੱਗਦੇ ਜਿਹੜਾ ਵਿਚਾਲਲਾ ਹਿੱਸਾ ਸੀ ਰੇਲਵੇ ਵਾਲਾ, ਉਹ ਜਿਹੜਾ ਇਹਨਾਂ ਨੇ ਤੋੜਿਆ ਨਹੀਂ, ਤੇ ਉਹ ਵੀ ਮੇਰੇ ਹਿਸਾਬ ਨਾਲ ਜੋ ਕਰਨ ਲੱਗੇ ਸੀ ਤਾਂ ਉਹ ਵੀ ਤੋੜ ਕੇ ਬਣਾ ਦਿੰਦੇ ਤਾਂ ਚੰਗੀ ਗੱਲ ਸੀ।
ਤੇ ਪਹਿਲਾਂ ਨਾਲੋਂ ਜਿਹੜਾ ਪੁੱਲ ਹੈ, ਹੁਣ ਇਹ ਕਹਿੰਦੇ ਆ ਵੀ ਕਹਿੰਦੇ ਕਹਿੰਦੇ ਵੀ ਦੋ ਮਹੀਨਿਆਂ ਨੂੰ ਚੱਲੂ, ਤਿੰਨ ਮਹੀਨਿਆਂ ਨੂੰ ਚੱਲੂ, ਦੋ ਸਾਲ ਤਾਂ ਸਾਡੇ ਬੀਤ ਗਏ। ਬੜਾ ਪਰੇਸ਼ਾਨ ਆ ਸਾਰਾ ਸਾਰਾ ਬਠਿੰਡਾ ਸ਼ਹਿਰ ਹੀ ਇਸ ਗੱਲ ਤੋਂ ਪਰੇਸ਼ਾਨ ਹੈ। ਤੇ ਮੁਲਤਾਨੀਆਂ ਰੋਡ ਦੀਆਂ ਜਿਹੜੀਆਂ ਦੁਕਾਨਾਂ ਉਹ ਵੀ ਫੇਲ ਹੋ ਗਈਆਂ, ਸਿਰਕੀ ਬਾਜ਼ਾਰ ਵੀ ਫੇਲ ਹੋ ਗਿਆ, ਤੇ ਸਾਰਾ ਭਾਰ ਜਿਹੜਾ ਪਰਸਰਾ ਨਗਰ ਸਾਡੇ ਤੇ ਆ ਡਿੱਗਿਆ ਉਹ ਅੱਡ ਹੈ। ਤੇ ਮੈਂ ਪ੍ਰਸ਼ਾਸਨ ਨੂੰ ਜਾਂ ਬੀ ਐਂਡ ਆਰ ਜਾਂ ਉਹ ਜਿਨ੍ਹਾਂ ਨੇ ਬਣਾਇਆ ਠੇਕੇਦਾਰਾਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਪੁੱਲ ਫਾੜ ਆਪਣਾ ਅੰਡਰਗਰਾਉਂਡ ਆਪਣਾ ਕੀ ਕਹਿੰਦੇ ਉਹਨੂੰ ਫੁੱਟਪਾਥ ਭੁੱਲ ਗਏ ਜਾਂ ਜਾਣਬੁੱਝ ਕੇ ਨਹੀਂ ਬਣਾਇਆ?
ਫੁੱਟਪਾਥ ਫੁੱਟਪਾਥ।
ਇਹ ਗੱਲ ਕਲੀਅਰ ਕਰਨ ਵਾਲੀ ਹੈ। ਮੇਰੇ ਹਿਸਾਬ ਨਾਲ ਤਾਂ ਭੁੱਲ ਗਏ।
ਹਾਲਾਂਕਿ ਇਸ ਪਿੱਛੇ ਜੋ ਦਲੀਲ ਦਿੱਤੀ ਜਾ ਰਹੀ ਹੈ ਉਹ ਸੰਬੰਧਿਤ ਰੇਲਵੇ ਵਿਭਾਗ ਤੋਂ ਮਨਜ਼ੂਰੀਆਂ ਦੇ ਲਟਕਣ ਨੂੰ ਲੈ ਕੇ ਹੈ, ਜੋ ਕਾਫੀ ਹੱਦ ਤੱਕ ਵਾਜਬ ਵੀ ਹੈ। ਪਰ ਜਿਸ ਤਰ੍ਹਾਂ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪੰਜਾਬ ਵਿੱਚ ਰੇਲ ਪ੍ਰੋਜੈਕਟਾਂ ਨੂੰ ਲੈ ਕੇ ਦਿਲਚਸਪੀ ਦਿਖਾ ਰਹੇ ਨੇ, ਤੇਜ਼ੀ ਦਿਖਾ ਰਹੇ ਨੇ, ਤਾਂ ਕਿ ਸੂਬਾ ਸਰਕਾਰ ਵੱਲੋਂ ਉਹਨਾਂ ਨਾਲ ਇਸ ਮੁੱਦੇ ਤੇ ਰਾਬਤਾ ਕਾਇਮ ਕਰਕੇ ਇਹ ਕੰਮ ਨਹੀਂ ਕਰਵਾਇਆ ਜਾ ਸਕਦਾ ਸੀ, ਇਹ ਸਵਾਲ ਵੀ ਹਮੇਸ਼ਾ ਰਹੇਗਾ। ਦੂਜੇ ਪਾਸੇ ਜਦੋਂ ਇਹਨਾਂ ਸਵਾਲਾਂ ਦੇ ਜਵਾਬ ਲਈ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ ਨਾਲ ਸਾਡੀ ਟੀਮ ਨੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਭੱਜਦੇ ਰਹੇ। ਵਾਰ-ਵਾਰ ਅਜਿਹਾ ਸਾਡੀ ਟੀਮ ਵੱਲੋਂ ਕੀਤਾ ਗਿਆ ਤੇ ਵਾਰ-ਵਾਰ ਉਹ ਟਾਲਾ ਵੱਟਦੇ ਰਹੇ। ਭਾਵੇਂ ਦਬਵੀਂ ਆਵਾਜ਼ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਸਿਰਕੀ ਬਾਜ਼ਾਰ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਜਾਣਗੀਆਂ। ਹਾਲਾਂਕਿ ਸਾਡੀ ਜਾਣਕਾਰੀ ਦੇ ਅਨੁਸਾਰ ਇਸ ਦੀ ਅਜੇ ਤੱਕ ਡਰਾਇੰਗ ਵੀ ਨਹੀਂ ਬਣੀ, ਕਿਉਂਕਿ ਇਹ ਪੁਲ ਦੇ ਪ੍ਰੋਜੈਕਟ ਦੇ ਵਿੱਚ ਪਹਿਲਾਂ ਸ਼ਾਮਲ ਹੀ ਨਹੀਂ ਸੀ। ਲੋਕਾਂ ਦੀ ਮੰਗ ਉੱਠਣ ਤੋਂ ਬਾਅਦ ਇਹ ਜਿਹੜਾ ਪ੍ਰੋਜੈਕਟ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਪਰ ਜੇ ਮੰਨ ਵੀ ਲਈਏ ਕਿ ਪੌੜੀਆਂ ਬਣਾ ਵੀ ਦਿੱਤੀਆਂ ਜਾਣਗੀਆਂ ਤਾਂ ਦੂਜੀਆਂ ਦੋ ਜਿਹੜੀਆਂ ਖਾਮੀਆਂ ਨੇ ਉਹਨਾਂ ਦਾ ਕੀ ਬਣੇਗਾ, ਸਵਾਲ ਇਹ ਵੀ ਰਹੇਗਾ, ਕਿਉਂਕਿ ਫੁੱਟਪਾਥ ਇੱਕ ਬੇਹੱਦ ਜ਼ਰੂਰੀ ਪਹਿਲੂ ਬਣ ਜਾਂਦਾ ਹੈ ਇਸ ਪੁਲ ਦੇ ਉੱਤੇ, ਜੋ ਪੈਦਲ ਚੱਲਣ ਵਾਲੇ ਲੋਕਾਂ ਦਾ ਹੱਕ ਮਾਰਨ ਦੇ ਬਰਾਬਰ ਹੈ। ਤੇ ਦੂਜੀ ਵੱਡੀ ਖਾਮੀ ਪੁਲ ਦੇ ਸੈਂਟਰਲ ਭਾਗ ਦੀ ਹੈ, ਮੱਧ ਭਾਗ ਦੀ ਹੈ, ਜੋ ਮੁੱਖ ਭਾਗ ਹੈ ਤੇ ਉਹ ਜਰਜਰ ਹਾਲਤ ਵਿੱਚ ਰਹੇਗਾ। ਉਹ ਕਦੋਂ ਬਣੇਗਾ ਕਿਸੇ ਨੂੰ ਨਹੀਂ ਪਤਾ। ਸੋ ਕੁੱਲ ਮਿਲਾ ਕੇ ਕਿਹਾ ਜਾਵੇ ਕਿ ਇਹ ਤਿੰਨੋਂ ਵੱਡੀਆਂ ਖਾਮੀਆਂ ਜੋ ਲੋਕ ਹਿੱਤ ਦੇ ਨਾਲ ਜੁੜੀਆਂ ਹੋਈਆਂ ਨੇ, ਇਹ ਤੁਰੰਤ ਗੌਰ ਮੰਗਦੀਆਂ ਨੇ। ਹਾਲਾਂਕਿ ਪੁਲ ਅਗਲੇ ਕੁਝ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ, ਜਿਸ ਦੇ ਨਾਲ ਇੱਕ ਵੱਡੀ ਰਾਹਤ ਜਿਹੜੀ ਹੈ ਉਹ ਆਸ-ਪਾਸ ਦੇ ਇਲਾਕਿਆਂ ਨੂੰ ਵੀ ਮਿਲੇਗੀ, ਕਿਉਂਕਿ ਟ੍ਰੈਫਿਕ ਜਿਹੜਾ ਸੀ ਉਹ ਸ਼ਹਿਰ ਦੇ ਵਿੱਚ ਸਟੇਸ਼ਨ ਵਾਲੇ ਪਾਸੇ, ਪਰਸਰਾਮ ਨਗਰ ਵਾਲੇ ਪਾਸੇ ਕਾਫੀ ਜ਼ਿਆਦਾ ਹੋ ਗਿਆ ਸੀ। ਇਸ ਪੁਲ ਦੇ ਲਗਾਤਾਰ ਦੋ ਢਾਈ ਸਾਲਾਂ ਤੋਂ ਬੰਦ ਰਹਿਣ ਦੇ ਨਾਲ ਉਹ ਟ੍ਰੈਫਿਕ ਦਾ ਬੋਝ ਜਿਹੜਾ ਬਾਕੀ ਇਲਾਕਿਆਂ ਦੇ ਵਿੱਚ ਘਟੇਗਾ, ਬਾਕੀ ਸ਼ਹਿਰ ਦੇ ਹਿੱਸਿਆਂ ਦੇ ਵਿੱਚ ਘਟੇਗਾ। ਪਰ ਨਾਲ ਹੀ ਇਹ ਜਿਹੜੀਆਂ ਦੋ ਤਿੰਨ ਵੱਡੀਆਂ ਖਾਮੀਆਂ ਅਸੀਂ ਗਿਣਾਈਆਂ ਨੇ, ਇਹ ਖਾਮੀਆਂ ਜਿਹੜੀਆਂ ਨੇ ਇਸ 'ਤੇ ਲੋਕ ਜਵਾਬ ਮੰਗਦੇ ਰਹਿਣਗੇ ਤੇ ਸਰਕਾਰ ਨੂੰ ਇਹ ਖਾਮੀਆਂ ਦੂਰ ਕਰਨੀਆਂ ਪੈਣਗੀਆਂ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਖਬਰਾਂ ਦੇ ਆਰ-ਪਾਰ ਵਿੱਚ ਕਿਸੇ ਹੋਰ ਖਬਰ ਦੀ ਪੜਚੋਲ ਕਰਦਿਆਂ ਮਿਲਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।